ਤੇ ਜਿਹੜੀ ਤੁਹਾਡੇ ਘਰ ਚੋਰੀ ਹੋਈ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਕਾਫੀ ਹੋ ਗਿਆ ਜੀ। ਇੱਕ ਤਾਂ ਬੁਲਟ ਲੈ ਗਏ, ਨਵਾਂ ਬੁਲਟ ਸੀ, ਮੋਬਟ ਲੈ ਗਏ ਜੀ, ਸਿਲੰਡਰ ਲੈ ਗਏ ਜੀ ਅਤੇ ਬੈਟਰਾ ਲਾਹ ਕੇ ਲੈ ਗਏ ਆ। ਕਾਫੀ ਨੁਕਸਾਨ ਕਰਕੇ ਗਏ ਬਹੁਤ ਜ਼ਿਆਦਾ ਜੀ।
ਗਹਿਣਾ ਵੀ ਲੈ ਗਏ।
ਗਹਿਣਾ ਵੀ ਲੈ ਗਏ, ਗਹਿਣਾ ਵੀ ਰੱਖਿਆ ਸੀ, ਚੈਨੀ ਬੇਟੀ ਨੇ ਬਣਾ ਕੇ ਰੱਖੀ, ਉਹ ਵੀ ਕਾਫੀ ਗਹਿਣਾ ਸੀ ਸਾਡੇ ਕੋਲ, ਉਹ ਵੀ ਲੈ ਗਏ। ਸਾਰਾ ਕੁਛ, ਕੁਛ ਨਹੀਂ ਛੱਡ ਕੇ ਗਏ। ਘਰ ਹੀ ਖਾਲੀ ਕਰਕੇ ਚਲੇ ਗਏ ਜੀ, ਕੁਛ ਨਹੀਂ ਛੱਡਿਆ। ਬਹੁਤ ਬੁਰਾ ਹਾਲ ਜੀ ਸਾਡਾ।
ਇਸ ਸੰਬੰਧੀ ਕੋਈ ਅ, ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਹੈ ਜੀ?
ਪ੍ਰਸ਼ਾਸਨ ਨੂੰ ਪੇਸ਼ ਕੀਤੀ ਹੈ, ਪੁਲਿਸ ਪੁਲਿਸ ਨਹੀਂ ਅਜੇ ਤੱਕ ਆਈ। ਹੁਣ ਸ਼ਾਇਦ ਆ ਗਏ ਹੁਣ ਮੇਰੇ ਹਿਸਾਬ ਨਾਲ, ਤੇ ਸ਼ਾਇਦ ਹੋ ਸਕਦਾ ਆ ਗਏ ਹੋਣ, ਪਰ ਨੁਕਸਾਨ ਬਹੁਤ ਆ ਗਏ, ਆ ਗਏ ਭਾਈ ਹੁਣੀ ਅਤੇ ਹੁਣੇ ਪਹੁੰਚੀ ਪੁਲਿਸ, ਅਜੇ ਹੁਣੇ ਆਈ ਹੈ ਜੀ। ਅਤੇ ਕੰਪਲੇਨ ਅਸੀਂ ਅੱਠ ਵਜੇ ਦੀ ਕੀਤੀ ਹੈ, ਪਰ ਸਾਡਾ ਹਾਲ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ। ਆਹ ਕੋਈ ਪੇਟੀ ਨਹੀਂ ਛੱਡੀ ਉਹਨਾਂ ਨੇ, ਸਾਰਾ ਕੁਝ ਪੱਤ ਪੱਤ ਫੋਲ ਮਾਰ ਕੇ ਸਾਰਾ ਕੁਝ ਲੈ ਗਏ। ਨੁਕਸਾਨ ਬਹੁਤ ਕਰਕੇ ਗਏ ਜੀ, ਲੱਖਾਂ ਦਾ ਹਿਸਾਬ ਨਾਲ ਨੁਕਸਾਨ ਹੋ ਗਿਆ ਜੀ, ਲੱਖਾਂ ਦੇ, ਦੱਸ ਨਹੀਂ ਸਕਦੇ ਤੁਹਾਨੂੰ।
ਸਰਕਾਰ ਵੱਲੋਂ
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਬੁਲਟ ਤੇ ਬਿਲਕੁਲ ਨਵਾਂ।
ਸਰਕਾਰ ਵੱਲੋਂ ਮੰਗ ਹੋਣੀ ਚਾਹੀਦੀ ਵੀ ਕੋਈ ਪ੍ਰਸ਼ਾਸਨ ਵੇਖੇ ਵੀ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਨਾ।
ਕੋਈ ਨਾ ਕੋਈ ਮੱਤ ਸਾਡੀ ਕੀਤੀ ਜਾਵੇ ਜੀ, ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਜਿਹੜੇ ਦੋਸ਼ੀ, ਜਿਹੜੇ ਚੋਰ ਵਾ, ਫੜੇ ਜਾਣ।
ਫੜੇ ਜਾਣ।
ਬਹੁਤ ਨੁਕਸਾਨ ਨੁਕਸਾਨ ਨਾ ਹੋਵੇ ਕਿਸੇ ਦਾ।
ਗਾਂਹ ਤੋਂ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ।
ਬਹੁਤ ਨੁਕਸਾਨ ਕਰਕੇ ਗਿਆ ਸਾਡਾ ਤੇ ਸਾਡਾ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋ ਗਿਆ ਜੀ। ਬੁਲਟ ਬਿਲਕੁਲ ਨਵਾਂ ਖਲੋਤਾ ਸੀ, ਮੋਬਟ ਵੀ ਨਵੀਂ ਸੀ ਬਿਲਕੁਲ।
ਪਿੰਡ ਤੇ ਕੀ ਗੱਲਬਾਤ ਹੋਈ ਭੈਣ ਜੀ?
ਸੰਗਤਪੁਰਾ। ਅ, ਭਾਜੀ ਅਸੀਂ ਵਿ- ਸ਼ਾਦੀ ਤੇ ਗਏ ਸੀ ਤੇ ਉੱਥੇ ਸਾਨੂੰ ਫੋਨ ਗਿਆ ਮਗਰੋਂ ਵੀ ਸਵੇਰੇ ਅੱਠ ਕੁ ਵਜੇ ਨਾਲ ਤੁਹਾਡੇ ਘਰ ਚੋਰੀ ਹੋ ਗਈ।
ਤੇ ਫਿਰ ਤੁਸੀਂ
ਤੇ ਅਸੀਂ ਫਿਰ ਉੱਥੇ ਫੋਨ ਸੁਣ ਕੇ ਆਏ ਤੇ ਸਾਨੂੰ ਇੱਥੇ ਦੱਸਿਆ ਆਪਣੇ ਆਂਢ ਗੁਆਂਢ ਨੇ ਵੀ ਤੁਹਾਡੇ ਘਰ ਸਾਰਾ ਕੁਝ ਚੁੱਕ ਕੇ ਲੈ ਗਏ ਨੇ, ਬੁਲਟ ਵੀ ਲੈ ਗਏ ਆ, ਮੋਪਟ, ਸਿਲੰਡਰ, ਬੈਂਟਰਾ ਤੇ ਕੁਝ ਗਹਿਣਾ ਪਿਆ ਸੀ ਉਹ ਵੀ ਲੈ ਗਏ ਆ। ਤੇ ਆਪਣਾ ਇਸ ਕਰਕੇ ਹੁਣ ਸਵੇਰ ਦੀ ਕੰਪਲੇਂਟ ਕਰਵਾਈ ਹੈ ਪੁਲਿਸ ਨੂੰ ਅੱਠ ਵਜੇ ਦੀ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਬਾਰਾਂ ਵੱਜ ਚੁੱਕੇ ਨੇ, ਅਜੇ ਤੱਕ ਕੋਈ ਨਹੀਂ, ਅਜੇ ਕੋਈ ਮੁਲਾਜ਼ਮ ਨਹੀਂ ਆਇਆ ਭਾਜੀ, ਇੱਥੇ ਕੋਈ ਨਹੀਂ ਪਹੁੰਚਿਆ ਹੈਗਾ।
ਤੇ ਕੋਈ ਕੋਈ ਬੰਦਾ ਇੱਥੇ ਆਇਆ ਨਹੀਂ ਮੁਲਾਜ਼ਮ ਕੋਈ?
ਹਾਂਜੀ
ਪ੍ਰਸ਼ਾਸਨ ਵੱਲੋਂ ਜੋ ਦਾਅਵੇ ਕੀਤੇ ਆ ਫੋ ਉਹ ਫੋਕੇ ਦਿਖਾਈ ਦੇ ਰਹੇ ਤੁਹਾਨੂੰ?
ਹਾਂਜੀ, ਅਜੇ ਫੋਕੇ ਦਿਸਣ ਡੇ ਨੇ, ਕੋਈ ਉਹਨਾਂ ਦੀ ਕਾਰਵਾਈ ਨਹੀਂ ਹੋ ਰਹੀ ਤੇ ਇਸ ਕਰਕੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਮੁਲਾਜ਼ਮ।
ਤੇ ਕੀ ਤੁਸੀਂ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੋ ਹੀ ਪ੍ਰਸ਼ ਇਹੋ ਮੰਗ ਹੈ ਕਿ ਸਾਡੀ ਕੋਈ ਮਦਦ ਕੀਤੀ ਜਾਵੇ ਵੀ ਸਾਨੂੰ ਪਤਾ ਲੱਗੇ ਵੀ ਕਿਹਨੇ ਇਹ ਕੰਮ ਕਰਵਾਇਆ, ਕਿਸ ਤਰ੍ਹਾਂ ਕੀ ਹੋ ਸਕਦਾ।
ਵੀ ਦੋਸ਼ੀਆਂ ਨੂੰ ਫੜੇ ਜਾਣ ਦੀ?
ਹਾਂਜੀ, ਦੋਸ਼ੀਆਂ ਨੂੰ ਫੜੇ ਜਾਣ ਦੀ ਕੰਮ ਕੀਤਾ ਜਾਵੇ।
ਠੀਕ ਠੀਕ।
ਹਾਂਜੀ।